ਤਰਨਤਾਰਨ ਜਿੰਮਨੀ ਚੋਣਾ ਭਾਵੇਂ ਨਿਬੜ ਗਈਆਂ ਨੇ ਪਰ ਪੰਜਾਬ ਪੁਲਿਸ ਵੱਲੋਂ ਹਲਕੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਖਿਲਾਫ ਕਾਰਵਾਈ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ। ਪੰਜਾਬ ਪੁਲਿਸ ਵੱਲੋਂ ਅਕਾਲੀ ਦਲ ਦੇ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਹੋਰ ਸੀਨੀਅਰ ਆਗੂ ਗੁਰਸੇਵਕ ਸਿੰਘ ਸ਼ੇਖ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਵਾ ਕੀਤਾ ਗਿਆ। ਇਹ ਦਾਵਾ ਅਕਾਲੀ ਦਲ ਦੇ ਸਾਬਕਾ ਵਿਧਾਇਕ ਮਿਰਸਾ ਸਿੰਘ ਬਲਟੋਹਾ, ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹੰਪੁਰਾ ਅਤੇ ਬੀਬੀ ਕੰਜਨਪ੍ਰੀਤ ਕੌਰ ਨੇ ਕੀਤਾ। ਅਕਾਲੀ ਆਗੂਆਂ ਨੇ ਪੋਸਟਾ ਸਾਂਝਾ ਕਰਦਿਆਂ ਦਾਵਾ ਕੀਤਾ ਕਿ ਪੁਲਿਸ ਨੇ ਗੁਰਸੇਵਕ ਸਿੰਘ ਸ਼ੇਖ ਸਮੇਤ ਦਰਜਨਾ ਅਕਾਲੀ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਗੁਰਸੇਵਕ ਸਿੰਘ ਸ਼ੇਖ ਅਕਾਲੀ ਦਲ ਦੀ ਸਰਕਾਰ ਸਮੇਤ ਚੇਅਰਮੈਨ ਰਹਿ ਚੁੱਕੇ ਨੇ ਅਕਾਲੀ ਆਗੂ ਰਵਿੰਦਰ ਸਿੰਘ ਬਰੰਪੂਰਾ ਅਨੁਸਾਰ ਗੁਰਸੇਵਕ ਨੂੰ ਚਬਾਲ ਪੁਲਿਸ ਦੁਪਹਿਰੇ ਸਮੇਂ ਲੈ ਗਈ ਹੈ ਜ਼ਿਕਰ ਕਰਦੀ ਕਿ ਅਜੇ ਬੀਤੇ ਦਿਨ ਹੀ ਪੁਲਿਸ ਵੱਲੋਂ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਤੋਂ ਬਾਅਦ ਐਤਵਾਰ ਨੂੰ ਇਹ ਕਾਰਵਾਈ ਕੀਤੀ ਗਈ ਇਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਸਖਤ ਸ਼ਬਦਾਚ ਨਿਖੇਧੀ ਕੀਤੀ ਗਈ ਹੈ ਮੁਢਲੀ ਜਾਣਕਾਰੀ ਦੇ ਅਨਸਾਰ ਸਾਫਤਾ ਚੇਅਰਮੈਨ ਸ਼ੇਖ ਦੇ ਖਿਲਾਫ ਥਾਣਾ ਚਬਾਲ ਦੀ ਪੁਲਿਸ ਨੇ ਪਿੰਡ ਪਧਰੀ ਕਲਾਚੇ ਹਥਿਆਰਾਂ ਨਾਲ ਲੈਸ ਹੋ ਕੇ ਵੋਟਰਾਂ ਨੂੰ ਡਰਾ ਧਮਕਾ ਕੇ ਵੋਟਾਂ ਦੀ ਖਰੀਦੋ-ਫਰੋਖਤ ਕਰਨ ਦੇ ਸਬੰਧ ਵਿੱਚ ਕੇਸ ਦਰਜ ਕਰਨ ਸੰਬੰਧੀ ਦੱਸਿਆ ਅਕਾਲੀ ਆਗੂ ਗੁਰਸੇਵਕ ਸਿੰਘ ਸ਼ੇਖ ਦੀ ਗ੍ਰਿਫਤਾਰੀ ਦੀ ਪਾਰਲੀਮੈਂਟ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ ਉਹਨਾਂ ਨੇ ਲਿਖਿਆ ਕਿ ਤਰਨਤਾਰਨ ਚੋਣ ਨਤੀਜਿਆਂ ਤੋਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਬੁਖਲਾੜ ਦੇ ਵਿੱਚ ਹੈ ਜਿਸ ਕਰਕੇ ਅਕਾਲੀ ਆਗੂਆਂ ਤੇ ਵਰਕਰਾਂ ਤੇ ਝੂਠੇ ਪਰਚੇ ਕੀਤੇ ਜਾ ਰਹੇ ਨੇ ਉਹਨਾਂ ਕਿਹਾ ਕਿ ਸਰਕਾਰ ਕਿ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਸਰਕਾਰੀ ਜ਼ਬਰ ਅੱਗੇ ਝੁਕਣ ਵਾਲੇ ਨਹੀਂ ਹੈ ਨਹੀਂ ਝੁਕਣਗੇ ਉਦਰੀ ਸ਼੍ਰੋਮਣੀ ਅਕਾਲੀ ਦਲ ਨੇ ਤਰੰਤਰਨ ਜਮਨੀ ਚੋਣ ਚ ਦਰਜ ਸਾਰੀਆਂ ਐਫ ਆਈ ਆਰਸ ਨੂੰ ਲੈ ਕੇ ਮੁੱਖ ਚੋਣ ਕਮਿਸ਼ਨ ਦਾ ਰੁਖ ਕੀਤਾ ਤਿਰਨਰਪੱਖ ਜਾਂਚ ਦੀ ਮੰਗ ਕੀਤੀ ਪਾਰਟੀ ਦੇ ਸੀਨੀਅਰ ਆਗੂ ਤੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਐਕਸਪੀ ਚੋਣ ਕਮਿਸ਼ਨ ਨੂੰ ਪੋਸਟ ਸਾਂਝੀ ਕਰਦੇ ਹੋਏ ਮੰਗ ਕੀਤੀ ਉਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਤ ਦੇ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਹੈ ਕਿ ਨਤੀਜਿਆਂ ਦੇ ਲਾਂਤ ਤੁਰੰਤ ਬਾਅਦ ਤਰਨਤਰਨ ਵਿੱਚ ਦਰਜ ਸਾਰੀਆਂ ਐਫ ਆਈ ਆਰਸ ਦੀ ਸੁਤੰਤਰ ਜਾਂਚ ਦਾ ਹੁਕਮ ਦਿੱਤਾ ਜਾਵੇ ਜੇਕਰ ਸੂਬਾ ਸਰਕਾਰ ਅਤੇ ਗਲਤ ਅਧਿਕਾਰੀਆਂ ਵਿਰੁੱਧ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਚੋਣ ਕਮਿਸ਼ਨ ਵਿੱਚ ਜਨਤਾ ਦਾ ਵਿਸ਼ਵਾਸ ਬੁਰੀ ਤਰ੍ਹਾਂ ਟੁੱਟ ਜਾਵੇਗਾ ਜੋ ਕਿ ਭਵਿੱਖ ਦੀਆਂ ਚੋਣਾਂ ਲਈ ਇੱਕ ਖਤਰਨਾਕ ਮਿਸਾਲ ਕਾਇਮ ਕਰੇਗਾ ਅਜਿਹੀਆਂ ਬੇਮਿਸਾਲ ਅਤੇ ਗੈਰਕਾਨੂੰਨੀ ਕਾਰਵਾਈਆਂ ਕਰਕੇ ਸਰਕਾਰ ਜਨਤਾ ਨੂੰ ਡਰਾਉਣਾ ਅਤੇ ਇਹ ਸੰਕੇਤ ਦੇਣਾ ਚਾਹੁੰਦੀ ਹੈ ਕਿ ਜਿਉਂ ਕਮਿਸ਼ਨ ਦਾ ਅਧਿਕਾਰ ਚੋਣਾਂ ਨਾਲ ਹੀ ਖਤਮ ਹੋ ਜਾਂਦਾ ਹੈ ਇਸ ਬਦਲਖੋਰੀ ਦੀ ਰਾਜਨੀਤੀ ਦਾ ਉਦੇਸ਼ ਉਹਨਾਂ ਆਗੂਆਂ ਨੂੰ ਸਜ਼ਾ ਦੇਣਾ ਹੈ ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਤੇ ਦਬਾਅ ਦੇ ਚੁਕੰ ਤੋਂ ਇਨਕਾਰ ਕਰ ਦਿੱਤਾ ਸੀ ਪੋਸਟ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਖਤੀ ਸ਼ਿਕਾਇਤ ਦੇ ਬਾਵਜੂਦ ਉਹਨਾਂ ਪੁਲਿਸ ਅਧਿਕਾਰੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਨ੍ਹਾਂ ਨੇ ਸਾਡੇ ਉਮੀਦਵਾਰ ਦੀ ਧੀ ਕੰਚਨਪ੍ਰੀਤ ਕੌਰ ਦਾ ਜਾਲੀ ਨੰਬਰ ਪਲੇਟਾਂ ਵਾਲੀ ਗੱਡੀ 'ਤੇ ਸ਼ੱਕੀ ਟੰਗ ਦੇ ਨਾਲ ਪਿੱਛਾ ਕੀਤਾ ਇਸ ਦੀ ਬਜਾਏ ਨਤੀਜਿਆਂ ਤੋਂ ਬਾਅਦ ਘਟਨਾ ਦਾ ਪਰਦਾਫਾਸ਼ ਕਰਨ ਵਾਲਿਆਂ ਨੂੰ ਛੁੱਟੇ ਕੇਸ 'ਚ ਫਸਾਇਆ ਗਿਆ ਤੇ ਗ੍ਰਿਫਤਾਰ ਕਰ ਲਿਆ ਗਿਆ ਇਹ ਚੋਣ ਕਮਿਸ਼ਨ ਨੂੰ ਸਿੱਧੇ ਚੁਣੌਤੀ ਹੈ ਸ਼੍ਰੋਮਣੀ ਅਕਾਲੀ ਦਲ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਹੈ ਸ਼੍ਰੋਮਣੀ ਅਕਾਲੀ ਦਲ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਹੈ ਕਿ ਇੱਕ ਸੁਤੰਤਰ ਚੋਣ निगरानी ਰਾਹੀ ਪੂਰੇ ਮਾਮਲੇ ਦੀ ਜਾਂਚ ਕਰਵਾਈ ਜਾਵੇ ਇਸ ਮਾਮਲੇ ਦੇ ਵਿੱਚ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਕਿਹੜੀ ਜਾਣਕਾਰੀ ਦਿੱਤੀ ਹੈ ਕੀ ਕੁਝ ਕਿਹਾ ਹੈ ਤੁਸੀਂ ਇੱਕ ਵਾਰੋ ਵੀ ਸੁਣੋ ਦੇਖੋ ਤਰਨਤਾਰਨ ਚੋਣਾ ਦਾ ਜਿਹੜਾ ਨਤੀਜਾ ਆਇਆ ਉਹਨੇ ਸਰਕਾਰ ਦੇ ਪੈਰਾਂ ਦੇ ਚੋ ਜਮੀਨ ਖਸਕਾ ਦਿੱਤੀ ਹੈ ਕਿਉਂਕਿ ਸਰਕਾਰ ਹੋਵੇ ਕਾਂਗਰਸ ਹੋਵੇ ਇੰਡੀਆ ਅਲਾਈਅੰਸ ਚ ਐਸੀ ਮਿਲੀ ਭੁਗਤ ਚੱਲ ਰਹੀ ਸੀ ਤੇ ਹੁਣ ਜੋ ਪੰਜਾਬੀਆਂ ਦਾ ਰੋਹ ਦੇਖਿਆ ਜੋ ਪੰਜਾਬੀਆਂ ਦਾ ਚਕਾਓ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਣੀ ਕਿਉਂਕਿ ਕੱਲ ਦੇ ਨਤੀਜੇ ਨੇ ਸਰਕਾਰ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਸੋ ਹੁਣ ਲਗਾਤਾਰ ਤੁਸੀਂ ਚੋਣਾਂ ਦੇ ਦੌਰਾਨ ਵੀ ਦੇਖਿਆ ਹੋਣਾ ਕਿ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋ ਚਾਹੇ ਪੰਜਾਬ ਦੀ ਪੁਲਿਸ ਹੋਵੇ ਟਾਰਗੇਟ ਉਹਨਾਂ ਦਾ ਇੱਕ ਹੋ ਰਿਹਾ ਸ਼ਰਮਨੀਏ ਕੱਲ ਦੇ ਲੀਡਰ ਤੇ ਵਰਕਰ ਔਰ ਜਿੰਨੀ ਧੱਕੇਸ਼ਾਹੀ ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਰਨ-ਤਰਨ ਦੀ ਉਪਚੋਣ ਦੇ ਵਿੱਚ ਹੋਇਆ ਉਹ ਮੈਨੂੰ ਲੱਗਦਾ ਕਿ ਆਪਣੇ ਮੂੰਹ ਨਾਲ ਕਹਿਣ ਦੀ ਲੋੜ ਨਹੀਂ ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ ਉਰੇ ਦੇ ਐਸਐਸਪੀ ਨੂੰ ਵੀ ਬਦਲਿਆ ਡੀਐਸਪੀ ਤੱਕਾਂ ਨੂੰ ਬਦਲਣਾ ਪਿਆ ਐਸਐਸਪੀ ਦਾ ਸਸਪੈਂਡ ਹੋਇਆ ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਈਟੀ ਵਿੰਗ ਦੇ ਪ੍ਰਧਾਨ ਐ ਸਰਦਾਰ ਨਛੱਤਰ ਸਿੰਘ ਗਿੱਲ ਉਹਨਾਂ ਨੂੰ ਪਰਚਾ ਦਰਜ ਕਰਕੇ ਅरेस्ट ਕੀਤਾ ਗਿਆ ਜੇ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ 'ਚ ਇੱਕ ਕੈਫੇ ਤੋਂ ਚੱਕਿਆ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ 14 ਜਾਣੇ ਬਾਇ ਨੇਮ ਨੇ ਜਿਹਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਐ ਜਿੱਚ ਗੁਰਿੰਦਰ ਗੋਰਾ ਐ ਜੀ ਅੱਜ ਮੈਨੂੰ ਪਤਾ ਲੱਗਿਆ ਕਿ ਇੱਕ ਸ਼ੇਖ ਸਾਹਿਬਾ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੁਣ ਕਮਾਲ ਦੀ ਗਲਤੀ ਆ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਐ ਕੀ ਜਿਹੜੀ ਪੁਲਿਸ ਹੈ ਪੁਲਿਸ ਦਾ ਕੰਮ ਸਿਰਫ ਪੋਲਿਟੀਕਲ ਵੈਂਡੇਟਾ ਐ ਕਿਉਂਕਿ ਜਿਹੜਾ ਇਹ ਪਰਚਾ ਐ ਇਹ ਅਕਰੈਂਸ ਦਿਖਾਈ ਜਾ ਰਹੀ ਐ 5 ਤਰੀਕ ਦੀ ਔਰ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਐ ਕਿ 5 ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨ ਪ੍ਰੀਤ ਦੀ ਰੈਕੀ ਕਰ ਰਹੇ ਸੀ ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਦੋ ਬੰਦੇ ਸਿਵਲ ਵਰਦੀ ਚ ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪ੍ਰਭਜੀਤ ਨੇ ਡਿਊਟੀ ਲਾਈ ਹੈ ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿੱਪੂ ਤਮਨ ਨੇ ਉਹਨਾਂ ਨੇ ਡਿਊਟੀ ਲਾਈ ਹੈ ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲੱਗ 5 ਤਰੀਕ ਦਾ ਵਕੂਆ 15 ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ ਮਤਲਬ 10 ਦਿਨ ਪੁਲਿਸ ਸੁੱਤੀ ਰਹੀ ਕਿਉਂ ਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ ਝੂਠਾ ਪਰਚਾ ਦਰਜ ਨਹੀਂ ਹੋਣਾ ਸੀ ਹੁਣ ਕਾਊਂਟਿੰਗ ਹੋ ਗਈ ਕੋਟ ਖਤਮ ਹੋ ਗਿਆ ਹੁਣ ਪੁਲਿਸ ਨੇ ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨਾਮਿਨੇਟ ਕੀਤਾ ਔਰ ਅੱਜ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਤੌਰ ਤੇ ਰੱਖੀ ਹੈ ਕਿ ਜੀ ਪੁਲਿਸ ਤਾਂ ਜਾਲੀ ਨੰਬਰ ਪਲੇਟ ਲਾ ਕੇ ਘੁੰਮਰੀ ਐ ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ ਤੇ ਜਦੋਂ ਇਹ ਗੱਲ ਕਹਿਣ ਦੀ ਧੀਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ ਕਹਿੰਦੇ ਨਹੀਂ ਨਹੀਂ ਜੀ ਹਾਂ ਉਹ ਜਾਲੀ ਨੰਬਰ ਪਲੇਟ ਸੀ ਅਸੀਂ ਪਰਚਾ ਦਰਜ ਕਰਤਾ ਫਿਰ ਤਾਂ ਆ ਫੈਂਸੀ ਖਤਮ ਹੋ ਗਿਆ ਫਿਰ ਸਾਨੂੰ ਕਿਉਂ ਫੜ ਰਹੇ ਹਾਂ ਅਗਰ ਪੁਲਿਸ ਨੇ ਮੰਨ ਨਹੀਂ ਲਿਆ ਕਿ ਜੀ ਉਹ ਗੱਡੀ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਅਸੀਂ ਪਰਚਾ ਦਰਜ ਕਰਤਾ ਇਹ ਕੋਰਟ ਦੇ ਵਿੱਚ ਸੀਆਈਏ ਦੇ ਇੰਚਾਰਜ ਪ੍ਰਭਜੀਤ ਦਾ ਬਿਆਨ ਹੈ ਤਾਂ ਫਿਰ ਅਫੈਂਸ ਕਿੱਥੇ ਬਣਦਾ ਫਿਰ ਸਾਡੇ ਜਿਹੜੇ ਬੰਦੇ ਤੁਸੀਂ ਚੱਕ ਰਹੇ ਹੋ 30 ਬੰਦੇ ਇਸ ਪਰਚੇ 'ਚ ਹੁਣ ਤੱਕ ਚੱਕੇ ਜਾ ਚੁੱਕੇ ਨੇ ਸੋ ਮੈਂ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਜਿਹੜੇ ਸਾਡੇ ਲੀਡਰ ਤੇ ਵਰਕਰ ਨੇ ਇਹਨਾਂ ਨਾਲ ਡਟ ਕੇ ਖੜਾ ਹੈ ਇਹ ਜਿਹੜੀ ਤੱਕੇਸ਼ਾਈ ਪੁਲਿਸ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ ਇਹਨੂੰ ਅਦਾਲਤਾਂ ਤੱਕ ਹਰ ਪਲੇਟਫਾਰਮ ਤੇ ਲੜਾਈ ਲੜਾਂਗੇ ਚਾਹੇ ਜ਼ਿਲ੍ਹਾ ਅਦਾਲਤ ਹੋਵੇ ਚਾਹੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ ਹਰ ਅਫਸਰ ਨੂੰ ਮੈਂ ਬੇਨਤੀ ਕਰਦਾ ਕਿ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਗਰ ਐਸੇ ਸ਼ਾਮ-ਦਾਮ ਦੰਦ ਭੇਤ ਜੋ ਸੋਦੀਆ ਸਾਹਿਬ ਨੇ ਕਿਹਾ ਜੇ ਪਰਚੇ ਦੇਣਗੇ ਤਾਂ ਅਸੀਂ ਅਦਾਲਤਾਂ ਦੇ ਵਿੱਚ ਜਾਵਾਂਗੇ ਤੇ ਇਨਸਾਫ ਦੀ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ ਹੁਣ ਕੋਈ ਰਿਮਾਰਡ ਵਗੈਰਾ ਹੁਣ ਮਿਲਿਆ ਕਿ ਇਹਨਾਂ ਨੂੰ ਇੱਕ ਦਿਨ ਦਾ ਜਿਹੜਾ ਰਿਮਾਂਡ ਹੈ ਇਹ ਕਹਿੰਦੇ ਜੀ ਇਹਦੇ ਵਿੱਚ ਬਹੁਤ ਅਣਪਛਾਤੇ ਬੰਦੇ ਨੇ ਉਹ ਅਣਪਛਾਤੇ ਬੰਦੇ ਅਸੀਂ ਉਤੋਂ ਕਿਤੋਂ ਆਈਡੈਂਟੀਫਾਈ ਕਰਨੇ ਨੇ ਸੋ ਇੱਕ ਦਿਨ ਦਾ ਅਦਾਲਤ ਨੇ ਰਿਮਾਂਡ ਦਿੱਤਾ ਕੱਲ ਨੂੰ ਦੁਬਾਰਾ ਪੇਸ਼ ਕਰਨਾ ਤੇ ਆ ਜਿਹੜਾ ਇੱਕ ਦਾ ਬਿਆਨ ਆ ਮੰਤਰੀ ਕੁਲਦੀਪ ਢੀਕ ਵਾਲਾ ਵੋਟਾਂ ਨੂੰ ਲੈ ਕੇ ਕਿਸਤਾ ਦੇਖ ਤੁਸੀਂ ਲੋਕਾਂ ਦੇਖੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁਲਦੀਪ ਢਾਲੀ ਵਾਲਾ ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਪਾਰਟੀ ਨੇ ਨਹੀਂ ਸੀਰੀਅਸ ਲਿਆ ਕਦੇ ਇਹ ਪਹਿਲੇ ਮੰਤਰੀ ਬਣੇ ਨੇ ਪੰਜਾਬ ਦੇ ਐਸੇ ਜਿਨ੍ਹਾਂ ਕੋਲੇ ਕੋਈ ਮਹਿਕਮਾ ਹੀ ਹੈ ਨਹੀਂ ਸੀ ਮਤਲਬ ਅੱਕ ਕੇ ਉਡੀਕਦੇ ਰਹੇ ਵੀ ਕੋਈ ਮਹਿਕਮਾ ਮਿਲ ਜੂਗਾ ਮਹਿਕਮਾ ਦਿੱਤਾ ਨਹੀਂ ਅਸਤੀਫਾ ਦੇਣਾ ਪੈ ਗਿਆ ਅੱਜ ਆ ਕੇ ਬਿਆਨ ਕੀ ਦਿੰਦੇ ਕਹਿੰਦੇ ਜੀ ਅਕਾਲੀ ਦਲ ਡਰਾ ਕੇ ਵੋਟਾਂ ਲੈ ਰਿਹਾ ਹੈ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਹਾਡੇ ਕੋਲ ਪੰਜਾਬ ਨੂੰ ਦੇਣ ਨੂੰ ਤਾਂ ਕੱਖ ਨਹੀਂ ਨਾ ਤੁਸੀਂ ਡਿਵੈਲਪਮੈਂਟ ਕੀਤੀ ਨਾ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ ਆਟਾ ਦਾਲ ਤੁਸੀਂ ਬੰਦ ਕਰਤੀ ਘੱਟੋ ਘੱਟ ਜਿਹੜੇ ਦਲੇਰ ਪੰਜਾਬੀ ਨੇ ਉਹਨਾਂ ਨੂੰ ਇਹ ਤਾਂ ਨਾ ਕੋਕ ਡਰ ਕੇ ਵੋਟਾਂ ਪਾਉਂਦੇ ਨੇ ਮਤਲਬ ਪੰਜਾਬੀਅਤ ਦੇ ਉੱਤੇ ਸਵਾਲ ਖੜਾ ਕਰ ਰਹੇ ਨੇ ਤੇ ਦੂਜਾ ਸਵਾਲ ਕਹਿੰਦੇ ਕਹਿੰਦੇ ਜੀ ਅਕਾਲੀ ਦਲ ਕੋਲੇ ਤਾਂ ਕੋਈ ਕੈਂਡੀਡੇਟ ਹੀ ਹੈ ਨਹੀਂ ਸੀ ਇਹ ਤਾਂ ਕੈਂਡੀਡੇਟ ਕਿਤੋਂ ਲੈ ਕੇ ਆਏ ਮੈਂ ਧਾਲੀਵਾਲ ਸਾਹਿਬ ਨੂੰ ਪੁੱਛਦਾ ਵੀ ਹਰਮੀਤ ਸੰਧੂ ਸਾਹਿਬ 2014 ਤੋਂ ਦਰਿਆ ਬਚਾਉਂਦੇ ਸੀ ਆਮ ਆਦਮੀ ਪਾਰਟੀ ਦੀਆਂ ਤੇ ਉਹ ਵਲੇ ਜਿਹੜੇ ਇਹਨਾਂ ਦੇ ਵਿਚਾਰੇ ਵਰਕਰ ਸੀ ਜਿਹੜੇ ਕਹਿੰਦੇ ਸੀ ਦਰੀਆਂ ਵਿਚਾ ਕੇ ਅੱਗੇ ਆਵਾਂਗੇ ਕਿੱਥੋਂ ਆਏ ਹਰਮੀਤ ਸਿੰਧੂ ਹਰਮੀਤ ਸਿੰਧੂ ਅਕਾਲੀ ਦਲ ਤੋਂ ਲੈ ਕੇ ਆਏ ਆਮ ਆਦਮੀ ਪਾਰਟੀ ਇੱਕ ਮਹੀਨਾ ਪਹਿਲਾਂ ਟਿਕਟ ਦਿੱਤੀ ਤੇ ਜਿਹੜੇ ਸ਼ਰਮਨੀ ਅਕਾਲੀ ਦਲ ਦੇ ਉਮੀਦਵਾਰ ਆ ਤਰਨਤਾਰਨ ਦੇ ਉਮੀਦਵਾਰ ਆ ਲੋਕਾਂ ਨੇ ਪਿਆਰ ਦਿੱਤਾ ਲੋਕਾਂ ਨੇ ਦਿਖਾਤਾ ਕਿ ਜਿਹੜੀ ਸਰਕਾਰ ਕੰਮ ਨਹੀਂ ਕਰੂਗੀ ਕੱਲੀਆਂ ਗੱਲਾਂ ਕਰੂਗੀ ਉਹਨੂੰ ਸਰਕਾਰਾਂ ਨੂੰ ਲੋਕ ਉਖਾੜ ਕੇ ਸਿੱਟ ਦੇਣਗੇ ਔਰ ਜਿਹੜਾ ਇਹ ਟ੍ਰੇਲਰ ਹੈ ਤਰਨਤਾਰਨ ਦਾ ਇਹ ਜਿਹੜੀ 30500 ਵੋਟ ਇਹਨੇ ਜ਼ੁਲਮ ਦੇ باوجود ਪਈ ਹੈ ਬਿਕਰਮ ਮਜੀਠੀਆ ਸਾਹਿਬ ਨੂੰ ਤੱਕ ਨੂੰ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਤਾਂ 30500 ਵੋਟ ਪੈ ਗਈ। ਇਹ 2027 ਦੇ ਵਿੱਚ ਸਰਕਾਰ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ। 2027 ਦੇ ਵਿੱਚ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ। ਉਦੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਉਦੋਂ ਆਮ ਆਦਮੀ ਪਾਰਟੀ ਨੇ ਲੱਭਿਆ ਨਹੀਂ ਲੱਭਿਆ।